ਹਾਂਜੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ Ruhani Punjab channel ਵੱਲੋਂ ਲੈ ਕੇ ਆਏ ਹਾਂ ਜੀ ਡੇਰਾ ਗਿਜ਼ਰੀ ਵਾਲਾ ਚੀਮਾ ਮੰਡੀ ਵਿਖੇ। ਸਾਡੀ ਰਿਕੁਐਸਟ ਹੈ ਜੀ ਕਿ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ ਡੇਰਾ ਗਿਜ਼ਰੀ ਵਾਲਾ ਚੀਮਾ ਮੰਡੀ ਦੇ, ਜਿਸ ਦੇ ਅਦਭੁਤ ਜੋ ਚਮਤਕਾਰ ਨੇ ਉਹ ਇੱਥੇ ਆਉਣ ਵਾਲੀਆਂ ਸੰਗਤਾਂ ਭਲੀ ਭਾਂਤ ਜਾਣਦੀਆਂ ਨੇ। ਤੇ ਹੁਣ ਅਸੀਂ ਤੁਹਾਨੂੰ ਜੋ ਦਰਸ਼ਨ ਕਰਵਾ ਰਹੇ ਹਾਂ ਉਹ ਬਾਬਾ ਸ਼੍ਰੀ ਚੰਦਰ ਜੀ ਦੇ ਕਰਵਾ ਰਹੇ ਹਾਂ। ਇਹਨਾਂ ਦਾ ਇੱਥੇ ਮੂਰਤੀ ਹੈ ਤੇ ਕਰੋ ਜੀ ਦਰਸ਼ਨ ਬਾਬਾ ਸ਼੍ਰੀ ਚੰਦਰ ਜੀ ਦੇ। ਸਾਧ ਸੰਗਤ ਜੀ, ਇਹ ਜੋ ਤੁਸੀਂ ਭੋਰਾ ਸਾਹਿਬ ਦੇਖ ਰਹੇ ਹੋ, ਇਸੇ ਭੋਰਾ ਸਾਹਿਬ ਦੇ ਵਿੱਚ ਸੰਤ ਜੀ ਮਹਾਰਾਜ ਨੇ ਤਪੱਸਿਆ ਕੀਤੀ ਹੈ, ਜਿੱਥੋਂ ਕਿ ਇਹ ਹੁਣ ਲੋਕ ਆ ਕੇ ਆਪਣੀਆਂ ਜੋ ਵੀ ਮਨੋਕਾਮਨਾਵਾਂ ਹੁੰਦੀਆਂ ਨੇ ਉਹ ਸੰਤ ਜੀ ਮਹਾਰਾਜ ਕੋਲੇ ਵਿਅਕਤ ਕਰਦੇ ਨੇ ਤੇ ਉਹ ਸੰਤ ਜੀ ਮਹਾਰਾਜ ਉਹਨਾਂ ਨੂੰ ਐਟ ਏ ਟਾਈਮ ਹੀ ਪੂਰਾ ਕਰਦੇ ਨੇ। ਤੇ ਇਸੇ ਹੀ ਡੇਰੇ ਦੇ ਵਿੱਚ ਬਹੁਤ ਹੀ ਭਵਯ ਮੰਦਿਰ ਆ ਜੋ ਉਸਾਰੀ ਅਧੀਨ ਹੈ, ਉਹ ਤਿਆਰ ਹੋ ਰਿਹਾ ਹੈ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਇਸ ਜਗ੍ਹਾ ਦੇ ਦਰਸ਼ਨ ਕਰੋ ਤੇ ਇਸ ਸੇਵਾ ਵਿੱਚ ਆਪਣਾ ਹਿੱਸਾ ਜ਼ਰੂਰ ਪਾਓ ਜੀ। ਤੇ ਇਸ ਜੋ ਦਰਸ਼ਨੀ ਡੇਰਾ ਬਣ ਰਿਹਾ ਹੈ, ਇਸ ਦੀ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਕੇ ਪੁੰਨ ਦੇ ਭਾਗੀ ਬਣੋ ਜੀ। ਹਾਂਜੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਬਾਬਾ ਮਨਸਾ ਦਾਸ ਜੀਆਂ ਦੇ, ਜੋ ਕਿ ਇਸੇ ਹੀ ਡੇਰੇ ਦੇ ਮੁੱਖ ਸੇਵਾਦਾਰਾਂ ਵਿੱਚੋਂ ਇੱਕ ਹੋਏ ਨੇ। ਹਾਂਜੀ ਸਾਧ ਸੰਗਤ ਜੀ, ਕਰੋ ਜੀ ਦਰਸ਼ਨ ਬਾਬਾ ਸੁਰਜੂ ਦਾਸ ਜੀਆਂ ਦੇ, ਜੋ ਇਸੇ ਹੀ ਡੇਰੇ ਦੇ ਮੁੱਖ ਸੇਵਾਦਾਰਾਂ ਵਿੱਚੋਂ ਇੱਕ ਹੋਏ ਨੇ ਤੇ ਜੋ ਅੱਜ ਵੀ ਇਸੇ ਹੀ ਡੇਰੇ ਦੇ ਵਿੱਚ ਅਮਰ ਨੇ, ਕਿਉਂਕਿ ਇਸੇ ਡੇਰੇ ਦੇ ਨਾਲ ਇਹਨਾਂ ਸੰਤਾਂ ਦੀ ਜੁੜੀ ਇੱਕ ਕਹਾਣੀ ਹੈ, ਜੋ ਕਿ ਸੰਤ ਬਾਬਾ ਪੁਰਸ਼ੋਤਮ ਦਾਸ ਜੀ ਆਪਣੇ ਮੁਖਾਰਵਿੰਦ ਤੋਂ ਆਪ ਸਭਨਾਂ ਦੇ ਨਾਲ ਸਾਂਝੀ ਕਰਨਗੇ। ਸੋ ਆਓ ਜੀ, ਆਪਾਂ ਹੁਣ ਇੱਕ ਵਾਰ ਸੰਤਾਂ ਕੋਲ ਚੱਲਦੇ ਹਾਂ, ਜੋ ਕਿ ਇਸ ਡੇਰੇ ਦੇ ਕਰਤਾ ਧਰਤਾ ਅਤੇ ਮੁਖੀ ਨੇ। ਇਹ ਬਾਬਾ ਜੀ ਦਾ ਆਸਣ, ਜਿੱਥੇ ਬਾਬਾ ਜੀ ਸੰਗਤਾਂ ਨੂੰ ਆਪ ਮਿਲਦੇ ਨੇ। ਸੋ
ਵੰਦੇ ਦੇਵ ਉਮਾਪਤਿੰ ਸੁਰਗੁਰੁੰ, ਵੰਦੇ ਜਗਤਕਾਰਣੰ, ਵੰਦੇ ਪੰਨਗਭੂਸ਼ਣੰ ਮ੍ਰਿਗਧਰੰ, ਵੰਦੇ ਪਸ਼ੂਨਾਂ ਪਤਿੰ, ਵੰਦੇ ਸੂਰਯਸ਼ਸ਼ਾਂਕਵਹ੍ਨਿਨਯਨੰ, ਵੰਦੇ ਮੁਕੁੰਦਪ੍ਰਿਯੰ, ਵੰਦੇ ਭਕਤਜਨਾਂ ਸ਼੍ਰਿਯੰ ਚ ਵਰਦੰ, ਵੰਦੇ ਸ਼ਿਵੰ ਸ਼ੰਕਰੰ। ਬੋਲੀਏ ਜਗਤਗੁਰੂ ਸ਼੍ਰੀ ਸ਼੍ਰੀ ਚੰਦਰ ਜੀ ਮਹਾਰਾਜ ਕੀ ਜੈ। ਅੱਜ ਅਸੀਂ ਇਸ ਪਰਮ ਪਾਵਨ ਪਵਿੱਤਰ ਤਪਸਥਲੀ ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ, ਧੰਨ ਧੰਨ ਬਾਬਾ ਮਨਸਾ ਦਾਸ ਜੀ ਮਹਾਰਾਜ ਜੀ ਦੀ ਇਤਿਹਾਸ ਬਾਰੇ ਜੋ ਇਹ YouTube channel ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਜਾਣੂ ਕਰਵਾਵਾਂਗੇ। ਇਹ ਇਤਿਹਾਸਕ ਸਥਾਨ ਤਕਰੀਬਨ 200-250 ਸਾਲ ਪੁਰਾਣਾ ਅਤੇ ਇੱਥੇ ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਨੇ ਤਪੱਸਿਆ ਕੀਤੀ ਬਹੁਤ ਲੰਬਾ ਸਮਾਂ ਰਹਿ ਕੇ। ਇਹ ਜੋ ਸਥਾਨ ਹੈ, ਇਹ ਨਿਰਾਕਾਰੀ ਸੰਪਰਦਾਇ ਦੇ ਜੋ ਹੋਂਦ ਦੇ ਵਿੱਚ ਲਿਆਉਣ ਵਾਲੇ ਬਾਬਾ ਸਰਜੂ ਦਾਸ ਜੀ ਨੇ, ਉਹਨਾਂ ਨੇ ਇੱਥੇ ਤਪੱਸਿਆ ਕੀਤੀ ਸੀ, ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਨੇ। ਉਹਨਾਂ ਤੋਂ ਬਾਅਦ ਬਾਬਾ ਮਨਸਾ ਦਾਸ ਜੀ ਇੱਥੇ ਹੋਏ ਨੇ। ਫਿਰ ਇਹ ਸਥਾਨ ਕੁਝ ਸਮਾਂ ਇਸ ਤਰ੍ਹਾਂ ਹੀ ਬੇਆਬਾਦ ਪਿਆ ਰਿਹਾ ਤੇ ਇਹ ਸਥਾਨ ਦੀ ਹੁਣ ਅਸੀਂ ਉਸਾਰੀ ਦਾ ਕਾਰਜ ਜਿਹੜਾ ਆ ਉਹ ਕਰ ਰਹੇ ਹਾਂ। ਇੱਥੇ ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਦੇ ਬਹੁਤ ਸਾਰੇ ਕੌਤਕ ਹੋਏ ਨੇ, ਜਿਨ੍ਹਾਂ ਵਿੱਚੋਂ ਇੱਕ ਮਹਾਂਪੁਰਸ਼ਾਂ ਦੇ ਦੱਸਣ ਅਨੁਸਾਰ ਇੱਥੇ ਦੱਸਦੇ ਨੇ, ਇੱਕ ਸੰਤ ਜਿਹੜੇ ਨੇ ਬਾਹਰੋਂ ਆ ਕੇ ਉਹਨਾਂ ਨੇ ਬਾਬਾ ਸਰਜੂ ਦਾਸ ਜੀ ਦੀ ਪ੍ਰੀਖਿਆ ਲੈਣੀ ਚਾਹੀ। ਉਹਨਾਂ ਨੇ ਕਿਹਾ ਕਿ ਮਹਾਰਾਜ ਵੀ ਆਪਾਂ ਲੁਕਣ ਮੀਟੀ ਖੇਡਦੇ ਆਂ, ਵੀ ਜਿਹੜਾ ਇਹ ਲੁਕਦੇ ਆ ਛੁਪਣ ਛੁਪਾਈ ਖੇਲ ਕੇ ਵੀ ਆਪਾਂ ਦੇਖਦੇ ਆਂ ਕਿਹਦੇ ਵਿੱਚ ਕਲਾ ਜ਼ਿਆਦਾ ਆ, ਵੀ ਤੁਸੀਂ ਛੁਪੋ, ਮੈਂ ਤੁਹਾਨੂੰ ਲੱਭਾਂਗਾ। ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਨੇ ਕਿਹਾ ਕਿ ਨਹੀਂ ਮਹਾਰਾਜ, ਵੀ ਸਾਧੂਆਂ ਨੂੰ, ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ ਇਹ ਗੱਲਾਂ ਜਿਹੜੀਆਂ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਵੀ ਮਹਾਰਾਜ ਵੀ ਆਪਾਂ ਨੂੰ ਜ਼ਰੂਰਤ ਨਹੀਂ ਹੈ। ਪਰ ਉਹ ਨਹੀਂ ਮੰਨੇ ਤਾਂ ਫਿਰ ਉਹਨਾਂ ਨੇ ਬਾਬਾ ਸਰਜੂ ਦਾਸ ਜੀ ਨੇ ਉਹਨਾਂ ਨੂੰ ਕਿਹਾ ਕਿ ਮਹਾਰਾਜ ਚਲੋ ਤੁਸੀਂ ਆਪ ਜੀ ਛੁਪ ਜਾਓ ਤੇ ਮੈਂ ਲੱਭ ਲਾਂਗਾ। ਤੇ ਧੰਨ ਧੰਨ ਬਾਬਾ ਸਰਜੂ ਦਾਸ ਜੀ ਦੇ ਕਹਿਣ ਤੇ ਉਹ ਸੰਤ ਜਿਹੜੇ ਨੇ ਜਲ ਦੇ ਵਿੱਚ ਛੋਟਾ ਜਿਹਾ ਜੀਵ ਬਣ ਗਏ।
ਜਦੋਂ ਉਹ ਛੋਟਾ ਜਿਹਾ ਜੀਵ ਬਣੇ ਤਾਂ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਆਪਣੇ ਹੱਥ ਨਾਲ ਬਾਹਰ ਕੱਢ ਕੇ ਜਲ ਤੋਂ ਰੱਖ ਦਿੱਤਾ। ਫਿਰ ਉਹ ਆਪਣੇ ਜੋ ਸੰਤ ਸਰੂਪ ਦੇ ਵਿੱਚ ਦੁਬਾਰਾ ਫਿਰ ਪ੍ਰਗਟ ਹੋ ਗਏ। ਫਿਰ ਉਹਨਾਂ ਨੇ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਨੂੰ ਕਿਹਾ ਕਿ ਮਹਾਰਾਜ, ਹੁਣ ਤੁਹਾਡੀ ਵਾਰੀ ਹੈ ਵੀ ਆਪ ਜੀ ਇੱਥੇ ਛੁਪੋ। ਤੇ ਉਹ ਸੰਤਾਂ ਨੇ ਉਹਨਾਂ ਨੂੰ ਮਨ੍ਹਾ ਕੀਤਾ ਕਿ ਨਹੀਂ ਮਹਾਰਾਜ, ਵੀ ਆਪਾਂ ਇਹ ਕੰਮ ਨਹੀਂ ਕਰਨਾ, ਕਿਉਂਕਿ ਸੰਤਾਂ ਨੂੰ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ, ਵੀ ਆਪਾਂ ਕੌਤਕ ਨਹੀਂ ਕਰਨੇ। ਪਰ ਉਹਨਾਂ ਦੇ ਕਹਿਣ ਦੇ ਉੱਤੇ, ਉਹਨਾਂ ਦੀ ਜਿੱਦ ਕਰਨ ਦੇ ਉੱਤੇ ਬਾਬਾ ਸਰਜੂ ਦਾਸ ਜੀ ਦੱਸਦੇ ਇਸ ਤਲਾਈ ਦੇ ਜਲ ਦੇ ਵਿੱਚ ਜਲਮਈ ਹੋ ਗਏ। ਤੇ ਉਹਨਾਂ ਨੇ ਬਹੁਤ ਦੇਰ ਲੱਭਿਆ ਉਹਨਾਂ ਨੂੰ, ਜਦੋਂ ਨਾ ਲੱਭੇ ਤਾਂ ਫਿਰ ਉਹਨਾਂ ਨੇ ਪ੍ਰਾਰਥਨਾ ਕੀਤੀ, ਤਾਂ ਫਿਰ ਧੰਨ ਧੰਨ ਬਾਬਾ ਸਰਜੂ ਦਾਸ ਜੀ ਮਹਾਰਾਜ ਇਸ ਤਲਾਈ ਦੇ ਜਲ ਦੇ ਵਿੱਚੋਂ, ਜੋ ਇਹ ਜਲ ਹੈ, ਇਸ ਜਲ ਦੇ ਵਿੱਚੋਂ ਫਿਰ ਉਹ ਬਾਹਰ ਨਿਕਲੇ। ਫਿਰ ਉਹਨਾਂ ਨੇ ਇਸ ਤਰ੍ਹਾਂ ਬਾਬਾ ਸਰਜੂ ਦਾਸ ਜੀ ਦੀ ਇੱਥੇ ਪ੍ਰੀਖਿਆ ਲਈ ਸੀਗੀ। ਇਹ ਦੱਸਦੇ ਨੇ ਬਾਬਾ ਸਰਜੂ ਦਾਸ ਜੀ ਨੇ ਸੱਤ ਥਾਂ ਦੇ ਉੱਤੇ ਗੰਗਾ ਪ੍ਰਗਟ ਕੀਤੀ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਸਥਾਨ ਇਹ ਹੈ ਜੋ ਇਤਿਹਾਸਕ ਸਥਾਨ ਧੰਨ ਧੰਨ ਬਾਬਾ ਸਰਜੂ ਦਾਸ ਜੀ ਦਾ। ਇੱਥੇ ਇੱਕ ਭੋਰਾ ਸਾਹਿਬ ਹੈ, ਜਿੱਥੇ ਵਸ਼ਿਸ਼ਟ ਗੋਤਰ ਦੇ ਬ੍ਰਾਹਮਣ ਜਿਹੜੇ ਨੇ ਉਹਨਾਂ ਦੀ ਸਤੀ ਹੋਈ ਹੈ। ਇੱਥੇ ਇੱਕ ਕੰਨਿਆ, ਬ੍ਰਾਹਮਣ ਕੰਨਿਆ ਜਿਹੜੀ ਉਹਨਾਂ ਦੀ ਸ਼ਿਸ਼ਯ ਸੀਗੀ ਤੇ ਉਹ ਇੱਥੇ ਸਤੀ ਹੋ ਗਈ ਸੀ। ਉਹ ਵਸ਼ਿਸ਼ਟ ਗੋਤਰ ਦੇ ਜਿਹੜੇ ਬ੍ਰਾਹਮਣ ਨੇ ਛਿੱਬਰ ਜਾਤੀ ਦੇ, ਉਹ ਇੱਥੇ ਆਉਂਦੇ ਨੇ, ਉਹਨਾਂ ਦੀ ਵੀ ਇੱਥੇ ਮੰਨਤਾ ਪੂਜਾ ਵਗੈਰਾ ਹੁੰਦੀ ਹੈ। ਇਹ ਇਤਿਹਾਸਕ ਸਥਾਨ ਬਾਬਾ ਸਰਜੂ ਦਾਸ ਜੀ ਦੇ ਇਹਨੂੰ ਹੋਂਦ ਦੇ ਵਿੱਚ ਲਿਆਂਦਾ ਤੇ ਇਹ ਨਿਰਾਕਾਰੀ ਸੰਪਰਦਾਇ ਦੀ ਹੋਂਦ ਰੱਖਣ ਵਾਲੇ ਧੰਨ ਧੰਨ ਬਾਬਾ ਸਰਜੂ ਦਾਸ ਜੀ, ਜੋ ਕਿ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਉਦਾਸੀਨ ਸੰਪਰਦਾਇ ਦੇ ਬੜੇ ਅਖਾੜੇ ਦੇ ਨਾਲ ਇਹ ਰਿਲੇਟਡ ਸਥਾਨ ਹੈ। ਤੇ ਇਸ ਅਸਥਾਨ ਨੂੰ ਜਿਹੜਾ ਚਲਾਉਣ ਲਈ, ਇਸ ਅਸਥਾਨ ਦੀ ਨੀਂਹ ਰੱਖਣ ਲਈ ਸੰਤ ਬਾਬਾ ਬਚਨ ਦਾਸ ਜੀ ਮਹਾਰਾਜ ਜੀ ਨੇ ਇਸ ਅਸਥਾਨ ਦੀ ਉਸਾਰੀ ਦਾ ਕਾਰਜ ਪ੍ਰਾਰੰਭ ਕੀਤਾ, ਜੋ ਅੱਜ ਚੱਲ ਰਿਹਾ। ਇਹ ਰੂਮ ਬਣੇ ਨੇ। ਹੁਣ ਇਹ ਜਿਹੜਾ ਮੰਦਿਰ ਦੀ ਉਸਾਰੀ, ਜਿੱਥੇ ਸਮਾਧੀ ਸਥਲ ਹੈ, ਇਸ ਅਸਥਾਨ ਦੇ ਉੱਤੇ ਜਦੋਂ ਨੀਂਹ ਖੋਦੀ ਗਈ, ਇਹਦੇ ਵਿੱਚੋਂ ਇੱਕ ਹੋਰ ਸਮਾਧੀ ਨਿਕਲੀ, ਜਿਹੜੀ ਕਿ ਚੂਨੇ ਇੱਟ ਦੀ ਚਿਣਾਈ ਕੀਤੀ ਹੋਈ ਹੈ। ਉਹ ਪੁਰਾਤਨ ਇਸੇ ਤਰ੍ਹਾਂ ਹੀ ਇਸ ਸਮਾਧੀ ਦੇ ਵਿੱਚ ਰੱਖੀ ਹੋਈ ਹੈ। ਹੁਣ ਇਹ ਮੰਦਿਰ ਜਿਹੜਾ ਤਕਰੀਬਨ 84 ਫੁੱਟ ਉੱਚਾ ਜਾਏਗਾ ਔਰ ਇਹਦੇ ਅੱਜ ਤੋਂ 2500 ਸਾਲ ਪਹਿਲਾਂ ਨੇਪਾਲ ਦੇ ਵਿੱਚ ਸ਼ੰਕਰ ਭਗਵਾਨ ਦਾ ਮੰਦਿਰ ਬਣਿਆ ਸੀ, ਉੱਥੋਂ ਇਹ ਨਕਸ਼ਾ ਲੈ ਕੇ ਭਾਰਤ ਦੇ ਵਿੱਚ ਪਹਿਲਾ ਮੰਦਿਰ ਹੈ ਜਿਹੜਾ ਇਸ ਤਰ੍ਹਾਂ ਦਾ ਇਸ ਤਜਰਬੇ ਦੇ ਉੱਤੇ ਬਣ ਰਿਹਾ ਹੈਗਾ ਆ। ਤੇ ਇਹ ਮੰਦਿਰ ਇਸ ਤਰ੍ਹਾਂ ਇਹ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਸੰਪਰਦਾਇ, ਉਦਾਸੀਨ ਸੰਪਰਦਾਇ ਦਾ ਸਥਾਨ, ਬਾਬਾ ਸਰਜੂ ਦਾਸ ਜੀ ਦੀ ਇਹ ਤਪਸਥਲੀ ਹੈ। ਮੈਨੂੰ ਚੈਨਲ ਦਾ ਨਾਮ ਭੁੱਲ ਜਾਂਦਾ ਤੁਹਾਡੇ ਦਾ। ਰੋਹਨੀ। ਇੱਕ ਜਿਹੜਾ ਇਹ ਜੋ ਬਾਬਾ ਸਰਜੂ ਦਾਸ ਜੀ ਮਹਾਰਾਜ ਜੀ ਦਾ ਜਿਹੜਾ ਇਹ ਸਰੋਵਰ ਹੈ, ਇਹ ਤਲਾਈ ਹੈ, ਇੱਥੇ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਨੇ, ਜਲ ਲੈ ਕੇ ਜਾਂਦੇ ਨੇ। ਜਿਨ੍ਹਾਂ ਨੂੰ ਕੋਈ ਕਿਸੇ ਵੀ ਕਿਸਮ ਦਾ ਚਮੜੀ ਦਾ ਰੋਗ ਹੁੰਦਾ ਹੈ, ਉਹ ਚਮੜੀ ਦੇ ਰੋਗ ਵਾਲੇ ਇਸ ਜਲ ਦੇ ਨਾਲ ਇਸ਼ਨਾਨ ਕਰਦੇ ਨੇ ਤੇ ਇਹਨੂੰ ਪੀਂਦੇ ਨੇ, ਉਹ ਚਮੜੀ ਦਾ ਰੋਗ ਜਿਹੜਾ ਆ ਦੂਰ ਹੋ ਜਾਂਦਾ। ਬਹੁਤ ਲੋਕਾਂ ਦੇ ਇੱਥੋਂ ਇਹ ਰੋਗ ਦੂਰ ਹੋਏ ਨੇ। ਔਰ ਇਹ ਅਸਥਾਨ ਦੇ ਉੱਤੇ ਬਹੁਤ ਮੰਨਤਾ ਜੋ ਵੀ ਹੈ ਮੰਗਦੇ ਨੇ ਆ ਕੇ, ਉਹ ਮੰਨਤਾਵਾਂ ਪੂਰੀਆਂ ਹੁੰਦੀਆਂ ਨੇ ਲੋਕਾਂ ਦੀਆਂ। ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ। ਮੰਗਲਵਾਰ ਦਾ ਦਿਨ ਜਿਹੜਾ ਆ ਇੱਥੇ ਸੰਤਾਂ ਦਾ, ਇਹ ਸ਼ਰਾਵਣ ਦੇ ਜਿਹੜੇ ਮੰਗਲਵਾਰ ਹੁੰਦੇ ਨੇ, ਉਸ ਮੰਗਲਵਾਰ ਇੱਥੇ ਖੀਰ ਪੂੜੇ ਦਾ ਲੰਗਰ ਚੱਲਦਾ ਹੈ। ਔਰ ਇੱਥੇ ਅਸੀਂ 16 ਸਾਲ ਹੋ ਗਏ ਨੇ ਜਿਹੜੇ ਕਿ ਬਾਬਾ ਸਰਜੂ ਦਾਸ ਜੀ ਦਾ ਜਿਹੜਾ ਆ ਅਸੀਂ ਇੱਕ ਦਿਵਸ ਮਨਾਉਂਦੇ ਹਾਂ। ਉਹ ਮਈ ਦੇ ਮਹੀਨੇ ਵਿੱਚ 14, 15, 16 ਮਈ ਜਿਹੜੀ ਹੈ, ਉਹ ਇਸ ਦਿਨ ਮੇਲਾ ਲੱਗਦਾ ਹੈ, ਇੱਥੇ ਮੇਲਾ ਮਨਾਇਆ ਜਾਂਦਾ ਹੈ। ਮੇਲੇ ਦੇ ਉੱਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਮੇਲਾ ਭਰਦਾ ਹੈ ਪੂਰਾ। ਇੱਕ ਅਸੀਂ Ruhani Punjab ਜਿਹੜਾ ਆ YouTube channel, ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਅਸਥਾਨ ਨੂੰ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਦੁਨੀਆ ਤੱਕ ਇਹ ਲਿਜਾਣ ਦੀ ਪ੍ਰਯਾਸ ਉਪਰਾਲਾ ਕੀਤਾ ਹੈ। ਤੇ ਅਸੀਂ ਇਹ ਵੀ ਕਹਾਂਗੇ ਕਿ ਇਸ ਚੈਨਲ ਨੂੰ ਤੁਸੀਂ ਜਿੰਨਾ ਵੱਧੋ ਵੱਧ ਹੋਵੇ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਦੇ ਰਾਹੀਂ ਤੁਸੀਂ ਇਸ ਚੈਨਲ ਨੂੰ ਵੀ ਅੱਗੇ ਵਧਾਓ, ਤਾਂ ਕਿ ਇਸ ਅਸਥਾਨ ਨੂੰ ਵੀ ਜਿਹੜਾ ਆ ਲੋਕਾਂ ਤੱਕ ਪਹੁੰਚਾਇਆ ਜਾਵੇ, ਇਸ ਅਸਥਾਨ ਦੇ ਇਤਿਹਾਸ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ। ਬੋਲੀਏ ਜਗਤ ਗੁਰੂ ਸ਼੍ਰੀ ਸ਼੍ਰੀ ਚੰਦਰ ਜੀ ਮਹਾਰਾਜ ਕੀ ਜੈ।